ਦਿਵਸ ਦੇ ਉੱਪਰ ਜਿਹੜੀ ਇਹ ਸੰਗੋਸ਼ਟੀ ਰੱਖੀ ਹੈ, ਮੈਂ ਵੈਸੇ ਇਤਿਹਾਸਕਾਰ ਨਹੀਂ ਹਾਂ, ਮੈਂ ਥੋੜਾ ਜਿਹਾ ਇਸ ਦੇ ਉੱਪਰ ਹਮੇਸ਼ਾ ਰਿਸਰਚ ਕਰਦਾ ਰਹਿਣਾ। ਜਦੋਂ ਇਤਿਹਾਸ ਪੜ੍ਹੀਦਾ ਹੈ, ਜਿਹੜੇ ਸਾਡੇ ਇਤਿਹਾਸਕਾਰਾਂ ਨੇ ਲਿਖ ਕੇ ਸਾਡਾ ਝੋਲੀ ਚ ਪਾਇਆ ਹੈ ਕਿ ਯਾਰ ਐਡੀ ਵੱਡੀ ਮਾਰਸ਼ਲ ਕੌਮ ਆ, ਯਾਨੀ ਕਿ ਬ੍ਰਿਟਿਸ਼ ਲੇਖਕ ਮਦਾਮ ਮੇਓ ਨੇ ਵੀ ਲਿਖਿਆ ਹੈ। ਆ ਹੁਣੇ ਇੱਕ ਲੇਖਕ ਮੈਕਵੀਨ ਜਿਹੜਾ ਇਹ ਕਹਿੰਦਾ ਹੈ ਕਿ ਇਹ ਤਿੰਨ ਜਿਹੜੇ ਤਖਤ ਨੇੜੇ ਨੇੜੇ ਅਕਾਲ ਆਪਣਾ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਅਨੰਦਪੁਰ ਸਾਹਿਬ ਦੇ ਉੱਪਰ ਜਿਹੜੀਆਂ ਰੰਗਰੇਟੇ ਦੀਆਂ ਮਿਸਲਾਂ ਸੀ ਨਾ ਬੁੰਗਿਆਂ ਦੇ ਉੱਪਰ ਸਭ ਤੋਂ ਜ਼ਿਆਦਾ ਇਹ ਸਥਾਪਿਤ ਸੀ, ਸਭ ਤੋਂ ਬਹੁ ਗਿਣਤੀ ਚ ਸੀ। ਵੀਰ ਸਿੰਘ ਧੀਰ ਸਿੰਘ ਸਾਡੇ ਕੋਲ ਹੈ, ਹਰੀ ਸਿੰਘ ਨਲੂਆ ਸੁਣਿਆ ਨਾ, ਜਿਹਦੀ ਫੋਟੋ ਬਰਾਕ ਓਬਾਮਾ ਅਮਰੀਕਾ ਦਾ ਰਾਸ਼ਟਰਪਤੀ ਆਪਣੀ ਸੀਟ ਦੇ ਪਿੱਛੇ ਲਾ ਕੇ ਰੱਖਦਾ ਹੈ, ਉਹਨੂੰ ਆਪਣਾ ਆਈਕਨ ਆਈਡਲ ਮੰਨਦਾ ਉਸ ਨੂੰ, ਸ਼੍ਰੋਮਣੀ ਜਰਨੈਲ ਹਰੀ ਸਿੰਘ ਨਲੂਆ ਨੂੰ। ਬਾਬਾ ਦੀਪ ਸਿੰਘ ਜੀ ਸਾਡਾ, ਵੀਰ ਸਿੰਘ ਧੀਰ ਸਿੰਘ ਸਾਡਾ, ਔਰ ਐਡੇ ਵੱਡੇ ਜਰਨੈਲ ਅਕਾਲੀ ਫੂਲਾ ਸਿੰਘ। ਤਾਂ ਅੱਜ ਜਿਹੜੇ ਗੁਰੂ ਘਰਾਂ ਦੇ ਅੰਦਰ ਮੈਨੂੰ ਬੜੀ ਪੀੜਾ ਹੋਈ, ਮੈਂ ਤੇ ਸਿੱਧੂ ਸਾਹਿਬ ਤੇ ਖੁੰਡਾ ਸਾਹਿਬ ਚਰਚਾ ਕੀਤੀ ਕਿ ਇਹ ਸ਼ਹਾਦਤ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹਾਦਤ ਦਿਵਸ ਮਨਾ ਰਹੇ ਹੈ, ਔਰ ਉਹ ਸ਼ੀਸ਼ਗੰਜ ਗੁਰੂ ਘਰ 'ਚ ਜਦੋਂ ਅਸੀਂ ਦੇਖਿਆ ਨਾ ਉਹ ਪੋਸਟਰ, ਪਰ ਇਸ ਕਹਾਣੀ ਨੂੰ ਸਿਰੇ ਲਾਉਣ ਵਾਲਾ ਉਸ ਪਰਿਵਾਰ ਦਾ ਭਾਈ ਸਦਾਨੰਦ ਜੀ ਦੀ ਫੋਟੋ ਹੀ ਹੈ ਨਹੀਂ ਉਸ ਫੋਟੋ 'ਚ। ਚਰਚਾ ਕੀਤੀ ਤੁਸੀਂ, ਆਪਾਂ ਘੁੰਮੇ ਆ ਸਾਰੇ। ਅਗਰ ਭਾਈ ਸਦਾਨੰਦ ਜੀ ਉੱਥੇ ਸ਼ੀਸ਼ ਨਾ ਦਿੰਦਾ ਤਾਂ ਸ਼ੀਸ਼ ਆਉਂਦਾ ਕਿਵੇਂ? ਪਰ ਉਹਦਾ ਫੋਟੋ ਨਹੀਂ। ਭਾਈ ਮਤੀ ਦਾਸ ਦਾ ਨਾਮ ਹੈ ਉਹਦੇ ਵਿੱਚ, ਭਾਈ ਸਤੀ ਦਾਸ ਦਾ ਹੈ, ਭਾਈ ਦਿਆਲ ਜੀ ਦਾ ਨਾਮ ਹੈ। ਅਰੇ ਯਾਰ, ਨਾਮ ਤਾਂ ਬਾਅਦ ਦੀ ਗੱਲ ਹੈ, ਸਭ ਤੋਂ ਪਹਿਲਾਂ ਤਾਂ ਨਾਮ ਹੋਣਾ ਚਾਹੀਦਾ ਸੀ ਭਾਈ ਸਦਾਨੰਦ ਜੀ ਦਾ। ਵਿਸ਼ਵ 'ਚ ਇਸ ਤੋਂ ਵੱਡੀ ਕੁਰਬਾਨੀ ਨਹੀਂ ਕਿਤੇ ਵੀ ਕਿ ਕਿਸੇ ਗੁਰੂ ਦੇ ਚੇਲੇ ਨੇ, ਸ਼ਿਸ਼ਯ ਨੇ ਆਪਣੇ ਦਾ ਗੁਰੂ ਦਾ ਸ਼ੀਸ਼ ਚੱਕਣ ਲਈ ਆਪਦੇ ਪਿਓ ਦਾ ਸ਼ੀਸ਼ ਕਲਮ ਕੀਤਾ ਹੋਵੇ। ਔਰ ਫਿਰ ਵੀ ਅੱਜ ਜਦੋਂ ਸਮਾਜ ਦੀ ਹਾਲਤ ਦੇਖੀ ਹੈ, ਬੜੀ ਪੀੜਾ ਹੁੰਦੀ ਹੈ। ਕੌਣ ਕਹਿ ਦੂਗਾ ਅੱਜ ਜਿਹੜੇ ਲੋਕਾਂ ਦੀਆਂ ਧੀਆਂ ਪੱਤ ਦੀ ਰੱਖਿਆ ਕਰਦੇ ਸੀ, ਅੱਜ ਉਸ ਕੌਮ ਦੀਆਂ ਆਪਣੀਆਂ ਇੱਜ਼ਤਾਂ ਖਤਰੇ 'ਚ। ਜਗ੍ਹਾ ਜਗ੍ਹਾ ਪੜ੍ਹੀ ਦੇ ਵੀ ਸਾਡੀ ਕੌਮ ਨਾਲ ਆਹ ਜ਼ੁਲਮ ਹੋ ਰਿਹਾ ਜੀ, ਆਹ ਹੋ ਰਿਹਾ, ਸਾਡੀ ਫਲਾਨੀ ਬੱਚੀ ਨਾਲ ਆਹ ਬੇਅਦਬੀ ਹੋ ਗਈ, ਅੱਜ ਫਲਾਣੇ ਨਾਲ ਇਹ ਹੋ ਗਈ। ਇਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈ, ਕਿਉਂਕਿ ਅਸੀਂ ਅਗਰ ਸਾਡੇ ਕੋਲ ਦੋ ਕਨਸਟੀਟਿਊਸ਼ਨ ਹੈ, ਮੈਂ ਵੀਕਰ ਸੈਕਸ਼ਨ ਦੀ ਗੱਲ ਕਰਾਂ ਤਾਂ ਜਿਹੜਾ ਕਮਜ਼ੋਰ ਤਬਕਾ ਹੈ ਨਾ, ਇਕੱਲੇ ਮਜ਼ਹਬੀ ਸਿੱਖਾਂ ਦੀ ਨਹੀਂ ਮੈਂ ਗੱਲ ਕਰਦਾ, ਵੀਕਰ ਸੈਕਸ਼ਨ ਦੇ ਲੋਕਾਂ ਕੋਲੇ, ਕਿਉਂਕਿ ਕਾਫੀ ਲੋਕਾਂ ਕੋਲੇ ਇੱਕ ਕਨਸਟੀਟਿਊਸ਼ਨ ਹੈ, ਇੱਕ ਸੰਵਿਧਾਨ ਹੈ, ਪਰ ਸਾਡੇ ਕੋਲੇ ਦੋ ਸੰਵਿਧਾਨ ਹੈ। ਸਾਡੇ ਕੋਲੇ ਦੋ ਕਨਸਟੀਟਿਊਸ਼ਨ ਹੈ ਔਰ ਦੋਨੋਂ ਹੀ ਕਨਸਟੀਟਿਊਸ਼ਨ ਜਿਹੜੇ ਹੈ ਉਹ ਗੈਰ ਬਰਾਬਰੀ ਦੀ ਨਹੀਂ ਗੱਲ ਕਰਦੇ, ਦੋਨੋਂ ਹੀ ਕਨਸਟੀਟਿਊਸ਼ਨ ਜਿਹੜੇ ਉਹ ਬਰਾਬਰੀ ਦੀ ਗੱਲ ਕਰਦੇ ਹੈ। ਪਹਿਲਾ ਸਭ ਤੋਂ ਵੱਡਾ ਕਨਸਟੀਟਿਊਸ਼ਨ ਜਿਹੜਾ ਸਾਡੇ ਲਈ ਸਾਡੇ ਮਹਾਂਪੁਰਸ਼ਾਂ ਨੇ ਲਿਆਂਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਹੈ। ਉਹ ਗੁਰੂ ਗ੍ਰੰਥ ਸਾਹਿਬ ਜੀ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਿਹੜੇ ਸਾਡੇ ਮਹਾਂਪੁਰਸ਼ ਗੁਰੂ ਸਾਹਿਬ ਨੇ ਲਿਖਤਾ ਕਿ ਜੋ ਸਿੱਖ ਹੈ ਉਹਦੀ ਜਾਤ ਨਹੀਂ, ਔਰ ਜੋ ਜਾਤ ਨੂੰ ਮੰਨੂਗਾ ਉਹ ਗੁਰੂ ਦਾ ਸਿੱਖ ਨਹੀਂ। ਪਰ ਇਸ ਤੋਂ ਬੜੀ ਮੰਦਭਾਗੀ ਘਟਨਾ ਕੀ ਹੋਊਗੀ ਕਿ ਅੱਜ ਪੰਜੇ ਤਖਤਾਂ ਤੇ ਉਹਨਾਂ ਦਾ ਸਿਸਟਮ ਦਾ ਕਬਜ਼ਾ ਹੈ ਜਿਹੜੇ ਜਾਤ ਨੂੰ ਮੰਨਣ ਵਾਲੇ। ਅਸੀਂ ਅਨੰਦਪੁਰ ਸਾਹਿਬ ਇੱਕ ਤਖਤ ਹੀ ਹੈ ਨਾ, ਨਾ ਤਾਂ ਸਰਕਾਰ ਨੇ ਧਿਆਨ ਦਿੱਤਾ, ਨਾ ਇੱਥੋਂ ਦੇ ਅਕਾਲ ਤਖਤ ਨੇ ਧਿਆਨ ਦਿੱਤਾ ਕਿ ਭਾਈ ਸਦਾਨੰਦ ਜੀ ਦੀ ਫੋਟੋ ਕਿੱਥੇ ਹੈ। ਇਹਦਾ ਮਤਲਬ ਉਹ ਸਾਡੇ ਨਾਲ ਗੈਰ ਬਰਾਬਰੀ, ਜਿਸ ਗੈਰ ਬਰਾਬਰੀ ਦੀ ਗੱਲ ਗੁਰੂ ਗ੍ਰੰਥ ਸਾਹਿਬ ਵੀ ਕਰਦਾ ਸੀ, ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ ਕਿ ਗੈਰ ਬਰਾਬਰੀ। ਯਾਰ ਮੈਂ ਕਹਿੰਦਾ ਪ੍ਰਾਊਡ ਹੈ ਸਾਨੂੰ ਉਸ ਬਾਬਾ ਜੀਵਨ ਸਿੰਘ ਜੀ ਤੇ, ਜਿਹਨੇ ਸਭ ਤੋਂ ਪਹਿਲਾਂ ਤਾਂ ਉਦੋਂ ਇਹ ਕੀਤਾ ਕਿ ਆਪਣੇ ਪਿਓ ਦਾ ਸ਼ੀਸ਼ ਹੱਥੀਂ ਕੀਤਾ। ਜਿਹੜੇ ਭਾਈ ਤੀਰਥ ਸਿੰਘ ਜੀ ਨੇ ਹੁਣੇ ਗੱਲ ਦੱਸੀ ਕਿ ਤਿੰਨ ਸੌ ਸੱਠ ਕਿਲੋਮੀਟਰ ਨੰਗੇ ਪੈਰੀ ਚੱਲਣਾ, ਔਰ ਇਹ ਸੱਤ ਵਚਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਕੀਰਤਪੁਰ ਸਾਹਿਬ ਇੱਥੇ ਭਾਈ ਜੈਤਾ ਜੀ ਪਹੁੰਚੇ ਸੀ ਨਾ, ਤਾਂ ਕੰਡਿਆਂ ਨਾਲ ਵੱਜ ਵੱਜ ਕੇ ਲਹੂ ਲੁਹਾਨ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਵਾਰੀ ਪਹਿਚਾਣ ਚ ਭਾਈ ਜੈਤਾ ਜੀ ਨਹੀਂ ਆਏ ਸੀ, ਇੰਨੇ ਜ਼ਖਮੀ ਹੋ ਚੁੱਕੇ ਸੀ। ਔਰ ਇਸ ਤੋਂ ਵੱਡੀ ਸਾਡੀ ਨਿਕਟਤਾ ਕੀ ਹੋਊਗੀ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ, ਅੱਜ ਉਹ ਰੰਗਰੇਟੇ ਗੁਰੂ ਕੇ ਬੇਟੇ, ਦੇਖੋ ਕਿੱਡਾ ਵੱਡਾ ਸਾਨੂੰ ਉਪਾਧੀ ਦਿੱਤੀ ਉਹਨੇ। ਬਹੁਤ ਵੱਡੀ ਗੱਲ ਹੈ ਸਾਥੀਓ ਕਿ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੰਸਕਾਰ ਹੈ ਉਹ ਵੀ ਸਾਡੀ ਕੌਮ ਦਾ ਜਰਨੈਲ ਕਰ ਰਹੇ ਸੀ, ਉਹ ਵੀ ਸਾਡੀ ਕੌਮ ਦਾ ਜਰਨੈਲ ਕਹਿ ਰਹੇ। ਗੁਰੂ ਗ੍ਰੰਥ ਸਾਹਿਬ ਕਹਿੰਦਾ ਰੰਗਰੇਟੇ ਗੁਰੂ ਕੇ ਬੇਟੇ, ਪਰ ਇਹਨਾਂ ਨੇ ਸਾਡਾ ਨਾਂ ਵਿਹੜੇ ਵਾਲੇ ਰੱਖਤਾ, ਹੋਰ ਵੀ ਬਹੁਤ ਕੁਝ ਰੱਖਿਆ ਹੈ। ਕਮੀ ਕਿੱਥੇ ਸੀ? ਕਨਸਟੀਟਿਊਸ਼ਨ ਦੇ ਅੰਦਰ ਆ ਜਾਓ ਤੁਸੀਂ, ਦੇਸ਼ ਦੇ ਸੰਵਿਧਾਨ ਦੇ ਅੰਦਰ, ਉਹ ਕਿੱਥੇ ਗੈਰ ਬਰਾਬਰੀ ਦੀ ਗੱਲ ਕਰਦਾ? ਸੁਤੰਤਰਤਾ, ਬੰਧੂਤਾ, ਸਮਾਨਤਾ ਦੀ ਗੱਲ ਤਾਂ ਉਹਦੇ 'ਚ ਵੀ ਕੀਤੀ ਗਈ ਹੈ ਨਾ। ਅੱਜ ਤੁਸੀਂ ਕੀ ਸਮਝਦੇ ਹੋ? ਨਾ ਤਾਂ ਸਿੱਖ ਧਰਮ ਦੇ ਠੇਕੇਦਾਰਾਂ ਨੇ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਕਮਜ਼ੋਰ ਤਬਕੇ ਦੇ ਲੋਕਾਂ ਲਈ ਇੱਕ ਆਪਣੇ ਆਪ ਸੰਵਿਧਾਨ ਹੈ, ਉਹਦੀ ਵੀ ਅਵਹੇਲਣਾ ਹੋ ਰਹੀ ਹੈ ਔਰ ਮਨੁਸਮ੍ਰਿਤੀ ਦਾ ਪਾਲਨ ਸਿੱਖ ਧਰਮ ਦੇ ਠੇਕੇਦਾਰ ਕਰਦੇ ਨੇ। ਔਰ ਦੂਜੇ ਪਾਸੇ ਹਿੰਦੂਇਜ਼ਮ ਦੀ ਜਿਹੜੀ ਸਰਕਾਰ ਹੈ, ਅੱਜ ਆਪਣੇ ਤੇ ਹਕੂਮਤਾਂ ਕਰ ਰਹੀਆਂ ਨੇ। ਤੁਸੀਂ ਇਹ ਨਾ ਸੋਚੋ ਮਨੁਸਮ੍ਰਿਤੀ ਲਾਗੂ ਹੋਊਗੀ, ਮਨੁਸਮ੍ਰਿਤੀ ਲਾਗੂ ਹੋ ਚੁੱਕੀ ਹੈ। ਜਿਹੜਾ ਚੀਫ ਜਸਟਿਸ ਦੇ ਉੱਪਰ ਛਿੱਤਰ ਉਛਾਲਿਆ ਗਿਆ ਸੀ, ਧਿਆਨ ਹੈ ਤੁਹਾਨੂੰ? ਉਹ ਸਭ ਨੂੰ ਅਹਿਸਾਸ ਕਰਾਇਆ ਗਿਆ ਸੀ ਕਿ ਇਹ ਦੇਸ਼ ਦੇ ਦਲਿਤੋ, ਤੁਸੀਂ ਜਿਹੜੀ ਮਰਜ਼ੀ ਕੁਰਸੀ ਤੇ ਪਹੁੰਚ ਜਾਓ, ਆ ਤੁਹਾਡੀ ਔਕਾਤ ਛਿੱਤਰ ਵਰਗੀ ਹੈ ਸਾਡੀ ਨਜ਼ਰ ਵਿੱਚ। ਪੱਤਾ ਨਹੀਂ ਹਿੱਲਿਆ ਸੀ। ਆਈਪੀਐਸ ਏਡੀਜੀਪੀ ਸਾਡਾ ਭਾਈ ਪੂਰਨ ਕੁਮਾਰ ਚੰਡੀਗੜ੍ਹ ਦੇ ਅੰਦਰ ਤਾਂ ਤੁਸੀਂ ਦੇਖਿਆ ਹੋਣਾ ਹੈ, ਪੰਜ ਦਿਨ ਤੱਕ ਕਿਡਨੈਪ ਕਰਕੇ। ਇੰਡੀਆ ਦੀ ਸਭ ਤੋਂ ਜਿਹੜੀ ਟੌਪ ਦੀ ਪ੍ਰੀਖਿਆ ਹੈ ਨਾ, ਉਹ ਯੂਪੀਐਸਸੀ, ਇਸ ਤੋਂ ਵੱਡੀ ਕੋਈ ਪ੍ਰੀਖਿਆ ਨਹੀਂ ਹੈ। ਔਰ ਉਹ ਬਹੁਤ ਮਜ਼ਬੂਤ ਪਰਿਵਾਰ ਤੋਂ ਸੀਗੇ। ਉਹਨਾਂ ਦੀ ਮਿਸਿਸ ਆਈਏਐਸ, ਉਹਨਾਂ ਦਾ ਜਿਹੜਾ ਸਸੁਰਾਲ ਪਕਸ਼ ਹੈ ਉਹ ਐਮਐਲਏ, ਉਹਨਾਂ ਦੇ ਫਾਦਰ ਵੀ ਆਈਏਐਸ ਰੈਂਕ ਤੇ ਅਫਸਰ ਰਹੇ ਨੇ। ਯਾਰ, ਐਡੇ ਵੱਡੇ ਮਜ਼ਬੂਤ ਪਰਿਵਾਰ ਦਾ, ਵੀਕਰ ਸੈਕਸ਼ਨ ਦਾ ਆਈਪੀਐਸ, ਔਰ ਜਿਸ ਨੂੰ ਪੰਜ ਦਿਨ ਤੱਕ ਕਿਡਨੈਪ ਕੀਤਾ ਗਿਆ ਹਰਿਆਣਾ ਦੀ ਬਿਊਰੋਕਰੇਟ ਸਰਕਾਰ ਨੇ। ਮੇਰੀਆਂ ਬੀਬੀਆਂ ਬੈਠੀਆਂ, ਬੱਚੇ ਬੈਠੇ ਨੇ, ਕੋਈ ਆਈਪੀਐਸ ਮੈਂਟਲੀ ਸਟਰੋਂਗ ਹੁੰਦਾ, ਆਈਪੀਐਸ ਦੀ ਪ੍ਰੀਖਿਆ 'ਚ ਮਾੜਾ ਤੀੜਾ ਬੰਦਾ ਨਹੀਂ ਬੈਠਦਾ। ਉਸ ਆਦਮੀ ਨੇ ਆਪਣੇ ਆਪ ਨੂੰ ਗੋਲੀ ਕਿਉਂ ਮਾਰੀ? ਉਸ ਦੀ ਬਹੁਤ ਬੇਅਦਬੀ ਕੀਤੀ ਗਈ ਸੀ ਪੰਜ ਦਿਨ ਤੱਕ। ਇਹ ਚਰਚਾ ਦੇ ਵਿਸ਼ੇ ਹੈ। ਠੀਕ ਹੈ, ਅਸੀਂ ਮਾਰਸ਼ਲ ਕੌਮ ਸੀ, ਪਰ ਮਾਰਸ਼ਲ ਕੌਮ ਕਮਜ਼ੋਰ ਕਿੱਥੇ ਪੈ ਗਈ? ਕਮਜ਼ੋਰੀ ਦਾ ਇੱਕ ਹੀ ਕਾਰਨ ਹੈ, ਮੈਂ ਤੁਹਾਨੂੰ ਦੱਸ ਦਿੰਦਾ ਸਰ। ਸੰਗਠਨ ਬਹੁਤ ਨੇ ਸਰ, ਸੰਗਠਿਤ ਇੱਕ ਵੀ ਨਹੀਂ ਹੈ। ਆ ਹੁਣੇ ਗੱਲ ਕਮਾਂਡੋ ਸਾਹਿਬ ਕਰ ਗਏ, ਲਖਵੀਰ ਜੀ ਨੇ ਸਮਰਥਨ ਕੀਤਾ ਕਿ ਸਾਡੇ ਮਜ਼ਹਬੀ ਸਿੱਖ ਸਮਾਜ ਦੀ ਬੱਚੀ ਨੇ ਚੁਣਾਵ ਲੜਿਆ, ਜਿਹਨੇ ਬਲਾਲੇ ਨੂੰ ਸਜ਼ਾ ਕਰਾਈ, ਉਹਨੂੰ ਪੰਜ ਸੌ ਚਾਲੀ ਵੋਟ ਆਈ। ਮੈਨੂੰ ਬੜੀ ਪੀੜਾ ਹੋਈ, ਕਾਰਨ ਕਿ ਅਸੀਂ ਉਹ ਲੋਕ ਉਹਦੀ ਪੰਜ ਸੌ ਚਾਲੀ ਵੋਟ ਗਿਣਦੇ ਜਿਹੜੇ ਦੂਜੇ ਨਾਲ ਖੜੇ ਸੀ। ਸਾਡੇ ਜਥੇਬੰਦੀਆਂ ਨਹੀਂ ਖੜੀਆਂ ਸੀ।
ਸੱਠ ਤੋਂ ਪੈਂਹਠ ਹਜ਼ਾਰ ਉੱਥੇ ਮਜ਼ਹਬੀ ਸਿੱਖਾਂ ਦੀ ਵੋਟ।
ਮੇਰੀ ਗੱਲ ਤਾਂ ਸੁਣੋ, ਸੰਗਠਨ ਦੇ ਠੇਕੇਦਾਰ ਕੋਈ ਕਿਸੇ ਨਾਲ ਫੋਟੋ ਖਿਚਾਈ ਜਾਂਦਾ, ਕੋਈ ਕਿਸੇ ਨਾਲ ਖਿਚਾਈ ਜਾਂਦਾ ਹੈ। ਜਿਹੜੇ ਕੌਮ ਦੇ ਆਗੂ ਸੀਗੇ, ਉਹਦਾ ਫੋਟੋ ਕੋਈ ਕਿਸੇ ਨਾਲ ਖੜਾ, ਕਿਸੇ ਨਾਲ ਬੀਬੀ ਨਾਲ ਕੋਈ ਫੋਟੋ ਆਈ ਹੈ, ਤੇ ਪੰਜ ਸੌ ਚਾਲੀ ਹੋਣੀਆਂ ਸੀ ਨਾ। ਗੱਲ ਇੱਥੇ ਖੜੀ ਹੈ, ਪਰ ਇਸ ਗੱਲ ਦਾ ਜਿੰਨਾ ਚਿਰ ਹੱਲ ਨਹੀਂ ਕੱਢੋਗੇ, ਰਿਜ਼ਲਟ ਨਹੀਂ ਆਊਗਾ, ਕਿਉਂਕਿ ਮੈਂ ਜੋ ਗੱਲ ਕਰਦਾ ਪ੍ਰੈਕਟੀਕਲੀ ਕਰਦਾ, ਮੈਂ ਗਰਾਊਂਡ ਤੇ ਕਰਦਾ। ਸਿੱਧੂ ਸਾਹਿਬ ਨੂੰ ਪਤਾ ਹੈ, ਮੈਂ ਉਹਦਾ ਰਿਜ਼ਲਟ ਲੈ ਕੇ ਆਉਣਾ। ਜਿਹੜੀ ਕਮਾਂਡੋ ਸਾਹਿਬ ਨੇ ਗੱਲ ਕੀਤੀ ਹੈ ਕਿ ਮੈਂਟਲੀ ਗੇਮ ਹੈ, ਵਾਕਈ ਮੈਂਟਲੀ ਗੇਮ ਹੈ। ਮੈਂ ਸਰੀਰ ਤੋਂ ਜਿੰਨਾ ਕਮਜ਼ੋਰ ਹਾਂ, ਇੱਥੋਂ ਬਹੁਤ ਮਜ਼ਬੂਤ ਹਾਂ। ਬਸ ਕਿੱਡਾ ਹੀ ਤਗੜਾ ਬੰਦਾ ਹੋਵੇ, ਮੈਂ ਉਹਨੂੰ ਸਲਾਦ ਸਮਝਦਾ।
ਹੁੱਡਾ ਜੀ ਨਾਲ ਰਾਤ ਚਰਚਾ ਹੋਈ, ਕੁਝ ਘਟਨਾਵਾਂ ਦੱਸੀਆਂ। ਮੈਂਟਲੀ ਗੇਮ ਹੈ, ਲੇਕਿਨ ਮੈਂਟਲੀ ਗੇਮ ਵੀ ਮਜ਼ਬੂਤ ਉਹ ਹੋਊਗਾ ਜਿਹੜਾ ਸਮਾਜ ਦੇ ਪ੍ਰਤੀ ਸਮਰਪਿਤ ਹੋਊਗਾ। ਦੋਗਲਾ ਬੰਦਾ ਮੈਂਟਲੀ ਸਟਰੋਂਗ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰੋਗੇ ਨਾ, ਸਾਹਮਣੇ ਵਾਲੇ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਫ਼ ਸੁਥਰੀ ਛਵੀ ਦਾ ਬੰਦਾ ਹੈ, ਇਹ ਠੋਕੂਗਾ। ਹੁਣ ਸਾਡੇ ਸੰਗਠਨ ਬਹੁਤ ਨੇ, ਪਰ ਉਹ ਸੰਗਠਨਾਂ ਦੇ ਜਿਹੜੇ ਆਗੂ ਨੇ, ਆਪਦੇ ਆਪਦੇ ਨਿੱਜੀ ਸਵਾਰਥਾਂ ਲਈ ਲੜ ਰਹੇ ਸੀ, ਆਪਦੇ ਨਿੱਜੀ ਸਵਾਰਥਾਂ ਲਈ। ਜਿਸ ਦਿਨ ਤੁਸੀਂ ਕੌਮ ਦੇ ਹਿੱਤ ਚ ਆ ਗਏ, ਭਾਸ਼ਣ ਤਾਂ ਕੌਮ ਦੇ ਦਿੰਦੇ ਆ ਆਪਾਂ ਸਾਰੇ ਜਿੰਨੇ ਵੀ। ਮੈਂ ਮੈਂ ਤੁਹਾਡੀ ਕੌਮ ਦਾ ਫਲਾਣੇ ਜਥੇਬੰਦੀ ਦਾ ਠੇਕੇਦਾਰ ਹਾਂ ਜੀ, ਮੈਂ ਫਲਾਨੀ ਦਾ, ਮੈਂ ਫਲਾਨੀ ਦਾ। ਸਵਾਲ ਤਾਂ ਠੇਕੇਦਾਰੀ ਦਾ ਉਦੋਂ ਪਤਾ ਲੱਗਦਾ ਜਦੋਂ ਕੌਮ 'ਚ ਬੈਠ ਕੇ ਗੱਲ ਕਰੇ। ਰਾਜਨੀਤੀ ਮੈਂ ਵੀ ਕਰਦਾ, ਮੈਂ ਆਈਡੀਓਲੋਜੀਕਲੀ ਰਾਜਨੀਤੀ ਕਰਦਾ, ਮੈਂ ਵਿਚਾਰਧਾਰਾ ਦੀ ਰਾਜਨੀਤੀ ਕਰਦਾ ਕਿ ਮੇਰੀ ਕੌਮ ਦਾ ਭਲਾ ਕਿਹੜੀ ਪਾਰਟੀ 'ਚ, ਸੋਚਣਾ ਚਾਹੀਦਾ ਨਾ। ਮੇਰਾ ਭਲਾ ਕਿਸ ਪਾਰਟੀ 'ਚ ਹੈ, ਇਹ ਨਾ ਸੋਚੋ। ਸਾਡੀ ਕਮਜ਼ੋਰੀ ਇੱਥੇ ਹੈ। ਉਹ ਸਾਡੇ ਲੀਡਰ ਕੀ ਕਰਦੇ? ਆਪ ਦਾ ਭਲਾ ਸੋਚ ਕੇ ਉਸ ਪਾਰਟੀ ਦਾ ਮੈਨੀਫੈਸਟੋ ਨਹੀਂ ਪੜ੍ਹਦੇ ਵੀ ਇਸ ਪਾਰਟੀ ਦਾ ਘੋਸ਼ਣਾ ਪੱਤਰ ਸਾਡੀ ਕੌਮ ਦੇ ਹੱਕ 'ਚ ਹੈ।